ਇੱਕ ਪਾਸੇ ਤਾਂ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਨੂੰ ਨਸ਼ਾ ਤਸਕਰਾ ਸੰਬੰਧੀ ਜਾਣਕਾਰੀ ਦਿਓ ਅਤੇ ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ, ਪਰ ਦੂਸਰੇ ਪਾਸੇ ਅੱਜ ਇੱਕ ਔਰਤ ਨੇ ਬਠਿੰਡਾ ਐਸਐਸਪੀ ਨੂੰ ਸ਼ਿਕਾਇਤ ਦਿੱਤੀ ਕਿ ਉਸ ਵੱਲੋਂ ਦਰਖਾਸਤ ਦੇ ਕੇ ਨਸ਼ਾ ਤਸਕਰਾਂ ਸੰਬੰਧੀ ਜਾਣਕਾਰੀ ਦਿੱਤੀ ਗਈ ਸੀ, ਪਰ ਥਾਣੇ ਦੇ ਇੰਚਾਰਜ ਅਤੇ ਹੋਰ ਪੁਲਿਸ ਵੱਲੋਂ ਉਸ ਦਾ ਨਾਮ ਜਨਤਕ ਕਰ ਦਿੱਤਾ ਗਿਆ, ਜਿਸ ਕਾਰਨ ਨਸ਼ਾ ਤਸਕਰਾਂ ਵੱਲੋਂ ਉਸ ਦੇ ਘਰ ਤੇ ਹਮਲੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮੇਰੇ ਭਰਾ ਤੇ ਮਾਮਲੇ ਦਰਜ ਕੀਤੇ ਗਏ ਹਨ। ਕੁਝ ਲੋਕਾਂ ਵੱਲੋਂ ਮੇਰੀ ਮਾਤਾ ਨੂੰ ਵੀ ਰਸਤੇ ਵਿੱਚ ਘੇਰਿਆ ਗਿਆ ਸੀ। ਮੈਂ ਕਈ ਵਾਰ ਇਸ ਸੰਬੰਧੀ ਐਸਐਸਪੀ ਨੂੰ ਮਿਲਣ ਲਈ ਆਈ ਸੀ, ਪਰ ਮਿਲਣ ਨਹੀਂ ਦਿੱਤਾ ਗਿਆ। ਪੀੜਤ ਔਰਤ ਨੇ ਐਸਐਚਓ ਅਤੇ ਥਾਣੇ ਦੀ ਪੁਲਿਸ ਦੀ ਬਦਲੀ ਦੀ ਮੰਗ ਕੀਤੀ। ਡੀਐਸਪੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਐਸਐਸਪੀ ਮੈਡਮ ਨੂੰ ਇੱਕ ਲੜਕੀ ਮਿਲਣ ਲਈ ਆਈ ਸੀ। ਉਸ ਨੇ ਦਰਖਾਸਤ ਦਿੱਤੀ ਹੈ ਕਿ ਮੈਂ ਨਸ਼ਾ ਸੰਬੰਧੀ ਪੁਲਿਸ ਨੂੰ ਜਾਣਕਾਰੀ ਦਿੱਤੀ ਸੀ, ਪਰ ਪੁਲਿਸ ਵੱਲੋਂ ਮੇਰਾ ਨਾਮ ਜਨਤਕ ਕਰ ਦਿੱਤਾ ਗਿਆ ਹੈ। ਉਸ ਦੇ ਸੰਬੰਧੀ ਡੀਐਸਪੀ ਨੂੰ ਮਾਰਕ ਕਰ ਦਿੱਤਾ ਗਿਆ ਹੈ। 2 ਦਿਨਾਂ ਵਿੱਚ ਇਸ ਦੀ ਰਿਪੋਰਟ ਆ ਜਾਵੇਗੀ। ਜੇ ਇਸ ਵਿੱਚ ਪੁਲਿਸ ਮੁਲਾਜ਼ਮਾਂ ਦੀ ਕੋਈ ਭੂਮਿਕਾ ਆਉਂਦੀ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਨਸ਼ੇ ਸੰਬੰਧੀ ਆਈ ਸ਼ਿਕਾਇਤ ਵਿੱਚ ਸ਼ਿਕਾਇਤਕਰਤਾ ਦਾ ਨਾਮ ਗੁਪਤ ਰੱਖਿਆ ਜਾਂਦਾ ਹੈ।
ਹਾਂਜੀ, ਮੇਰਾ ਨਾਮ ਕਮਲਜੀਤ ਕੌਰ ਹੈ ਜੀ। ਮੈਂ ਅਬੋਹਰ ਦੀ ਰਹਿਣ ਵਾਲੀ ਹਾਂ, ਰਾਮਪੁਰੇ ਦੀ ਕੁੜੀ ਹਾਂ ਜੀ ਮੈਂ। ਤੇ ਸਰ, ਮੈਂ ਬਹੁਤ ਚਿਰ ਹੋ ਗਿਆ ਸੀ, ਮੇਰੇ ਬ੍ਰਦਰ ਦੇ ਉੱਤੇ 1 ਸਾਲ ਹੋ ਗਿਆ ਪਰਚੇ ਚੱਲ ਰਹੇ ਨੇ। ਉਹਨਾਂ ਤੇ ਝੂਠੇ ਪਰਚੇ ਪਾਏ ਗਏ ਆ ਜੀ ਬਲੈਕੀਆਂ ਦੇ ਕਾਰਨ। ਰਾਮਪੁਰੇ ਦੇ ਵਿੱਚ ਬਹੁਤ ਬਲੈਕ ਹੋ ਰਹੀ ਹੈ, ਚਿੱਟੇ ਦੀ ਤਾਂ ਬਹੁਤ ਵੱਡੀ ਗੜ੍ਹ ਹੈ ਜੀ। ਕਿਉਂਕਿ ਮੈਂ ਮੈਡਮ ਕੋਲੇ ਦਿੱਤੀ, ਦਰਖਾਸਤ ਦਿੱਤੀ ਜੀ। ਇਸ ਤੋਂ ਬਾਅਦ ਮੈਡਮ ਨੇ ਐਸਪੀਡੀ ਸਾਹਿਬ ਨੂੰ ਮਾਰਕ ਕੀਤੀ। ਮੈਂ ਸਾਰਿਆਂ ਕੋਲੇ ਜਾ ਜਾ ਕੇ ਆ ਗਈ, ਐਸਐਚਓ ਬੂਟਾ ਸਿੰਘ ਕੋਲੇ ਵੀ ਗਈ ਹਾਂ ਜੀ, ਡੀਐਸਪੀ ਪ੍ਰਦੀਪ ਸਿੰਘ ਕੋਲੇ ਵੀ ਗਈ ਹਾਂ। ਹੁਣ ਇਸ ਤੋਂ ਬਾਅਦ ਮੈਂ ਮੈਡਮ ਕੋਲੇ ਵੀ ਆਈ ਹਾਂ ਜੀ। ਇਹਨਾਂ ਨੇ ਐਸਪੀਡੀ ਸਾਹਿਬ ਨੂੰ ਕੇਸ ਦਿੱਤਾ ਜੀ। ਇਸ ਤੋਂ ਬਾਅਦ ਜੀ ਇਹਨਾਂ ਨੇ ਮੇਰਾ ਨਾਮ ਇਸਤੇਮਾਲ ਕੀਤਾ ਜੀ, ਕਿਉਂਕਿ ਮੈਂ ਤਾਂ ਕੋਈ ਵੀ ਮਤਲਬ ਨਾਮ ਸ਼ੋਅ ਕੀਤਾ ਹੀ ਨਹੀਂ ਆਪਦਾ, ਨਾ ਹੀ ਮੈਂ ਪਾਇਆ ਹੀ ਹੈ ਜੀ ਨਾਮ, ਕਿਉਂਕਿ ਮੇਰਾ ਨਾਮ ਲੈ ਲੈ ਕੇ ਉਹ ਉੱਥੇ ਕਹਿ ਰਹੇ ਆ ਵੀ ਇਸ ਕੁੜੀ ਨੇ ਦਰਖਾਸਤ ਪਾਈ ਆ। ਮੇਰੀ ਠੀਕ ਹੈ, ਜੋ ਦਰਖਾਸਤ ਹੈਗੀ ਉਹ ਗੁਪਤ ਹੈ, ਮੈਂ ਤਾਂ ਕਿਸੇ ਦਾ ਨਾਮ ਲਿਆ ਹੀ ਨਹੀਂ ਜੀ। ਇਹ ਆਪਦੇ ਕੋਲੋਂ ਹੀ ਜੀ ਚੱਕਦੇ ਆ। ਇਹ ਅੰਦਰ ਕਹਿ ਰਹੇ ਜੀ ਸਾਰੇ, ਕਿਉਂਕਿ ਐਸਐਚਓ ਬੂਟਾ ਸਿੰਘ ਵੀ ਕਹਿ ਰਿਹਾ, ਮੇਰੀ ਮਾਂ ਨੂੰ, ਮੇਰੇ ਬ੍ਰਦਰ ਨੂੰ, ਸਾਰਿਆਂ ਨੂੰ ਕਹਿ ਰਿਹਾ ਵੀ ਇਸ ਤਰੀਕੇ ਨਾਲ ਤੁਹਾਡੀ ਕੁੜੀ ਇਹ ਕਰਵਾ ਰਹੀ ਆ। ਉਹਨਾਂ ਦੇ ਜਿਹੜੇ ਸਟਾਫ ਦੇ ਮੈਂਬਰ ਨੇ ਉਹ ਵੀ ਸਾਰੇ ਦੱਸ ਰਹੇ ਆ ਜੀ ਘਰੋਂ ਘਰੀ ਜਾ ਜਾ ਕੇ। ਕੋਈ ਹੋਰ ਵੀ ਬੰਦਾ ਨਹੀਂ ਜੀ ਛੱਡ ਰਿਹਾ, ਕਿਉਂਕਿ ਹਰੇਕ ਬੰਦਾ ਸਾਡੇ ਘਰੇ ਆ ਕੇ ਜੀ ਸਿੱਧੀ ਗੱਲ ਆ ਇੱਟਾਂ ਰੋੜੇ ਚਲਾਉਂਦੇ ਆ। ਅਸੀਂ ਦੁਖੀ ਪਰੇਸ਼ਾਨ ਹੋਏ ਪਏ। ਮੈਂ ਹੁਣ ਪ੍ਰਸ਼ਾਸਨ ਕੋਲੇ ਵੀ, ਮੈਡਮ ਕੋਲੇ ਵੀ ਗਈ ਆ, ਉਹ ਕਹਿੰਦੇ ਵੀ ਐਸਪੀਡੀ ਸਾਹਿਬ ਹੈ ਨਹੀਂ ਗੇ ਹੁਣ।
ਇਸ ਤਰੀਕੇ ਨਾਲ ਜੀ ਹੁਣ ਮੈਂ ਫਸੀ ਪਈ ਹਾਂ ਪੂਰੀ, ਕਿਉਂਕਿ ਉਹ ਬੰਦੇ ਕਹਿੰਦੇ ਆ ਵੀ ਪਰਚੇ ਜਿਹੜੇ ਪਵਾਏ ਆ, ਇਹ ਤੂੰ ਹੀ ਪਵਾਏ ਆ, ਵੀ ਤੂੰ ਹੀ ਸਾਡੇ ਤੇ ਕਾਰਵਾਈਆਂ ਕਰਾ ਰਹੀ ਆ। ਪਰ ਉਸ ਟਾਈਮ ਦੇ ਉੱਤੇ ਪੁਲਿਸ ਪ੍ਰਸ਼ਾਸਨ ਕਿੱਥੇ ਗਿਆ ਹੋਇਆ ਸੀ ਜਿਸ ਟਾਈਮ ਦੇ ਉੱਤੇ ਜਸਪ੍ਰੀਤ ਦੇ ਉੱਤੇ ਝੂਠੇ ਪਰਚੇ ਪਾਏ ਗਏ ਸੀ? ਜਸਪ੍ਰੀਤ ਨੂੰ ਨਿਆਂ ਦਾ ਕਿਉਂ ਨਹੀਂ ਇਹ ਮਿਲਿਆ? ਕਿਉਂਕਿ SHO ਬੂਟਾ ਸਿੰਘ ਨੇ ਚੱਕਿਆ ਚੱਕ ਕੇ ਪਰਚਾ ਕੱਟਤਾ। ਜਿਹੜਾ ਮੁਲਾਜ਼ਮ ਆਉਂਦਾ, ਨਵੀਂ ਕੁਰਸੀ ਤੇ ਬਹਿੰਦਾ, ਆਉਂਦਾ ਆ ਕੇ ਜਸਪ੍ਰੀਤ ਤੇ ਪਰਚਾ ਪੈਂਦਾ। ਦੂਜੇ ਜਿਹੜੇ ਚਿੱਟਾ ਵੇਚ ਰਹੇ ਆ, ਭੁੱਕੀ ਵੇਚ ਰਹੇ ਆ, ਗੋਲੀਆਂ ਵੇਚ ਰਹੇ ਆ, ਸ਼ਰੇਆਮ ਕਹਿ ਰਹੇ ਆ ਵੀ ਇੱਥੇ ਧੰਦਾ ਹੋ ਰਿਹਾ, ਤੁਸੀਂ ਚੱਕੋ। ਉੱਥੇ ਕਿਉਂ ਨਹੀਂ ਜਾ ਰਹੇ? ਉੱਥੇ ਕਿਉਂ ਨਹੀਂ ਉਹ ਕਰ ਰਹੇ? ਅਸੀਂ ਬੁਲਾ ਬੁਲਾ ਕੇ ਵੀ ਥੱਕ ਗਏ ਆ। ਉਹ ਚੀਜ਼ ਚੱਕਦੇ ਆ, ਖੁਦ ਆਪ ਹੀ ਪਾਸੇ ਕਰ ਦਿੰਦੇ ਆ, ਕਹਿ ਦਿੰਦੇ ਆ ਵੀ ਇੱਥੇ ਕੁਛ ਸਾਨੂੰ ਮਿਲਿਆ ਹੀ ਨਹੀਂ। ਉਲਟਾ ਸਾਨੂੰ ਝੂਠੀਆਂ ਝੂਠੀਆਂ ਧਮਕੀਆਂ ਮਿਲਦੀਆਂ, ਹਰ ਟਾਈਮ ਮਿਲਦੀਆਂ ਵੀ ਇਸ ਤਰੀਕੇ ਨਾਲ ਅਸੀਂ ਤੁਹਾਨੂੰ ਵੀ ਹੁਣ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ। ਤੁਸੀਂ ਦੱਸੋ ਵੀ ਅਸੀਂ ਕਿੱਥੇ, ਸਾਡਾ ਬਚਾਅ ਕਿੱਥੇ ਹੋ ਸਕਦਾ? ਮਨਜੀਤ ਕੌਰ ਦਾ ਕੋਈ ਦੋਸ਼ ਨਹੀਂ ਸੀ ਜਿਹਦੇ ਵਿੱਚ ਇਹਨਾਂ ਨੇ ਚੱਕਿਆ ਚੱਕ ਕੇ ਸੱਟੇ ਦਾ ਪਰਚਾ ਪਾਇਆ। ਜਿੰਦਰ ਸੁਨਿਆਰੀ ਸੀ ਜਿਹੜੀ ਲਾਉਂਦੀ ਸੀ ਸੱਟਾ, ਉਸ ਜਨਾਨੀ ਦਾ ਲਿਆ ਕੇ ਇਹਨਾਂ ਨੇ ਸਾਰਾ ਪਰਚਾ, ਉਹਨੇ ਖੁਦ ਸਾਰੇ ਬੰਦਿਆਂ ਨੂੰ ਵੀ ਦੱਸਿਆ ਵੀ ਇਸ ਤਰੀਕੇ ਨਾਲ ਆਹ ਵੀ ਲੈ ਕੇ ਗਏ ਆ, ਮੇਰੇ ਘਰੋਂ ਪਰਚੇ ਲੈ ਕੇ ਗਏ, ਨਾਲੇ ਗੋਲੀ ਵੀ ਲੈ ਕੇ ਗਏ ਆ। ਉਹਦੇ ਕੋਲੋਂ 600 ਗੋਲੀ ਵੀ ਮਿਲੀ ਹੈ ਤੇ ਪਰ ਉਹਦਾ ਪਰਚਾ ਵੀ ਸੱਟੇ ਦਾ ਲੈ ਕੇ ਗਏ ਆ। ਉਹੀ ਪਰਚਾ ਲਿਜਾ ਕੇ ਮੇਰੀ ਮਾਂ ਨੂੰ ਡਰਾ ਧਮਕਾ ਕੇ SHO ਬੂਟਾ ਸਿੰਘ ਨੇ ਨਾਲੇ ਰੁਪਈਆ 50,000 ਲਿੱਤਾ ਰਾਤ ਨੂੰ, ਨਾਲੇ ਮੇਰੀ ਮਾਂ ਨੂੰ 12 ਵਜੇ ਤੱਕ ਬਹਾਈ ਰੱਖਿਆ। ਜਸਪ੍ਰੀਤ ਦਾ ਰਿਮਾਂਡ ਇੰਨਾ ਤਕੜਾ ਲਿੱਤਾ ਜੀ, ਤੁਸੀਂ ਪੁੱਛ ਕੇ ਦੇਖੋ, ਕੋਈ ਕੰਮ ਵੀ ਨਹੀਂ ਸੀ ਕਰਦਾ, ਪਰ ਫਿਰ ਵੀ ਉਸ ਦੇ ਉੱਤੇ ਇਸ ਤਰੀਕੇ ਨਾਲ ਇਹਨੇ ਜ਼ੁਲਮ ਕੀਤੇ ਆ। 376 ਵੱਜਿਆ ਉਹਦੇ, ਇੱਕ ਲੱਤ ਦੀ ਨਾੜ ਬਲਾਕ ਹੋਈ ਆ, ਇੱਕ ਅੱਖ ਦੀ ਨਿਗਾਹ ਗਈ ਆ। ਉਸ ਦਾ ਜ਼ਿੰਮੇਵਾਰ ਕੌਣ ਆ? ਪੰਜਾਬ ਪੁਲਿਸ ਜ਼ਿੰਮੇਵਾਰ ਆ। ਮੈਂ ਖੁਦ ਕਹਿੰਦੀ ਹਾਂ, ਰਾਮਪੁਰਾ ਪੁਲਿਸ।
ਕਿਉਂ ਪਾ ਰਹੇ ਜਸਪ੍ਰੀਤ ਦੇ ਉੱਤੇ?
ਜਸਪ੍ਰੀਤ ਦੇ ਉੱਤੇ ਝੂਠੇ ਪਰਚੇ, ਕਿਉਂਕਿ ਉਹ ਵੀ ਪਹਿਲਾਂ ਯੁੱਧ ਨਸ਼ਿਆਂ ਦੇ ਵਿਰੁੱਧ ਖੜਾ ਸੀ, ਕਿਉਂਕਿ ਹੁਣ ਜਸਪ੍ਰੀਤ ਨੇ ਜੇ ਠੱਲ ਪਾਈ ਤਾਂ ਦੇਖਿਆ ਵੀ ਹੁਣ ਕਮਲਜੀਤ ਕੌਰ ਖੜੀ ਹੋ ਗਈ ਆ, ਹੁਣ ਕਮਲਜੀਤ ਕੌਰ ਦੇ ਉੱਤੇ ਦਬਾਅ ਪਾ ਰਹੇ ਆ। ਉਹ ਇਹੀ ਕਹਿ ਰਹੇ ਵੀ ਹੁਣ ਅਸੀਂ ਤੈਨੂੰ ਵੀ ਨਹੀਂ ਬਖਸ਼ਣਾ, ਤੇਰੇ ਤੇ ਵੀ ਪਰਚਾ ਪਵਾ ਕੇ ਰਵਾਂਗੇ। ਤੁਸੀਂ ਦੱਸੋ ਸਾਨੂੰ ਇਨਸਾਫ ਕਿੱਥੇ ਮਿਲ ਸਕਦਾ ਜਦੋਂ ਸਾਨੂੰ ਸੀਨੀਅਰ ਅਧਿਕਾਰ ਕੋਲੋਂ ਨਹੀਂ, ਇੱਥੋਂ ਨਹੀਂ ਮਿਲ ਰਿਹਾ ਇਨਸਾਫ? ਸਾਨੂੰ ਤੁਸੀਂ ਦੱਸੋ ਵੀ ਅਸੀਂ ਇਨਸਾਫ ਦੀ ਮੰਗ ਕਿੱਥੇ ਜਾ ਕੇ ਕਰੀਏ?
ਅੱਛਾ, ਤੁਸੀਂ ਰਾਮਪੁਰੇ ਦੀ ਗੱਲ ਕੀਤੀ ਗਈ, ਉੱਥੋਂ ਦੇ ਵਿਧਾਇਕ ਨੂੰ ਮਿਲੇ ਹੋ ਇਸ ਗੱਲ ਦੇ ਵਿੱਚ?
ਹਾਂਜੀ। ਹਾਂਜੀ, ਮਿਲੇ ਆ ਜੀ, ਮਿਲੇ ਆ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਹੀ ਸਿੱਧਾ ਨਾਮ ਲਿੱਤਾ। ਉਹਨਾਂ ਨੇ ਕਿਹਾ ਹੈ, ਸਭ ਦੇ ਘਰੋਂ ਘਰੀ ਜਾ ਕੇ ਦੱਸਿਆ। ਬੂਟਾ ਸਿੰਘ ਨੇ ਰਾਤ ਨੂੰ 9 ਵਜੇ ਸਤਪਾਲ ਸਿੰਘ ਨੂੰ, ਮੁੰਸ਼ੀ ਨੂੰ ਬੁਲਾਇਆ ਜਿਹੜਾ ਭੱਠੇ ਤੇ ਲੱਗਿਆ ਹੋਇਆ, ਉਹਨੂੰ ਖੁਦ ਕਹੀ ਹੈ ਸ਼ਰੇਆਮ ਗੱਲ ਵੀ ਇਹ ਕਮਲਜੀਤ ਕੌਰ ਹੈ, ਤੇਰੇ ਮੁੰਡਿਆਂ ਦੇ ਉੱਤੇ ਕਾਰਵਾਈ ਕਰਵਾ ਰਹੀ ਹੈ। ਉਧਰੋਂ ਆਪਣੇ ਬੂਟਾ ਸਿੰਘ ਦਾ ਇੱਕ ਦੋਸਤ ਹੈ ਗੁਲਜ਼ਾਰ, ਉਸ ਬੰਦੇ ਨੇ ਵੀ ਗੱਲ ਕਹੀ ਹੈ ਵੀ ਇਸ ਤਰੀਕੇ ਨਾਲ ਤੇਰੇ ਮੁੰਡਿਆਂ ਦੇ ਉੱਤੇ ਪਰਚਾ ਪਵਾ ਰਹੀ ਹੈ, ਕਮਲਜੀਤ ਕੌਰ ਪਵਾ ਰਹੀ ਹੈ। ਇਹਨਾਂ ਕੋਲ ਕੀ ਸਬੂਤ ਹੈ ਵੀ ਕਮਲਜੀਤ ਹੀ ਸਾਰਾ ਕੰਮ ਕਰ ਰਹੀ ਹੈ? ਇਹ ਸਬੂਤ ਦੇਣ ਮੈਨੂੰ। ਇਹਨਾਂ ਨੇ ਇੰਨੇ ਚਿਰ ਦਾ ਉਹਨਾਂ ਐਕਸ਼ਨਾਂ ਤੇ ਬੰਦਿਆਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲਿਆ? ਕਿਸੇ ਬੰਦੇ ਤੇ ਵੀ ਐਕਸ਼ਨ ਨਹੀਂ ਲਿਆ। ਉੱਥੇ ਇੰਨੇ ਨਸ਼ਾ ਤਸਕਰ ਨੇ, ਕਿਸੇ ਨੂੰ ਚੱਕਿਆ? ਮੈਂ ਇੰਨੇ ਵਾਰੀ ਇਹਨਾਂ ਨੂੰ ਕਿਹਾ, ਬੇਨਤੀਆਂ ਕੀਤੀਆਂ, ਹੱਥ ਬੰਨੇ, ਡਿਪਟੀ ਨੂੰ ਵੀ ਕਿਹਾ, ਉਹਨਾਂ ਨੇ ਵੀ ਕਿਹਾ ਵੀ ਸਾਡੇ ਕੋਲ 4 ਬ੍ਰਾਂਚਾਂ ਨੇ। ਤੁਸੀਂ ਦੱਸੋ ਵੀ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਦੋਸ਼ ਕਿਹਦੇ ਤੇ ਲਾਇਆ? ਜਸਪ੍ਰੀਤ ਤੇ ਕਮਲਜੀਤ ਕੌਰ ਤੇ ਲਾਇਆ। ਉਹਨਾਂ ਨੇ ਇਹ ਗੱਲ ਕਹੀ ਆ, ਤੇਰੀ ਭੈਣ ਵੀ ਨਾਲ ਲੱਗ ਕੇ ਨਸ਼ਾ ਵੇਚਦੀ ਹੋਊਗੀ।
ਹੁਣ SSP ਨੂੰ ਮਿਲਿਓ, ਕੀ ਆਸ਼ਵਾਸਨ ਦਵਾਇਆ ਤੁਹਾਨੂੰ?
SSP madam ਨੇ ਤਾਂ ਇਹ ਗੱਲ ਕਹੀ ਆ ਵੀ ਕੋਈ ਗੱਲ ਨਹੀਂ, SPD ਸਾਹਿਬ ਹੈ ਨਹੀਂਗੇ, ਤੁਸੀਂ 2 ਦਿਨ ਹਲੇ ਰੁਕੋ, ਵੇਟ ਕਰੋ। ਮੈਂ ਵੇਟਿੰਗ ਦੇ ਵਿੱਚ ਮੈਂ ਆਪਦੇ ਭਰਾ ਨੂੰ ਕਿਵੇਂ ਮਰਵਾ ਦਿਆਂ?
ਕਿੰਨੇ ਕੁ ਪਰਚੇ ਪਏ ਆ ਤੁਹਾਡੇ ਭਰਾ ਤੇ?
ਮੇਰੇ ਭਰਾ ਦੇ ਉੱਤੇ ਜੀ 3 ਪਰਚੇ NDPS ਦੇ ਝੂਠੇ ਪਾਏ ਗਏ ਇਹਨਾਂ ਨੇ।
ਕੀ ਕੰਮ ਕੀ ਕਰਦਾ ਵੈਸੇ ਉਹ?
ਕੰਮ ਵੈਸੇ ਉਹਨਾਂ ਦਾ ਜੀ ਖੋਖਾ ਸੀਗਾ, ਖੋਖੇ ਦੇ ਨਾਲ ਹੀ ਨੈਬ ਸਿੰਘ ਕਬੂਤਰ ਸੀਗਾ, ਉਸ ਦੀ ਵਜ੍ਹਾ ਕਾਰਨ ਹੋਇਆ ਇਹ ਜੋ ਕੁਝ ਵੀ ਹੋਇਆ। ਅੱਜ ਮੈਂ ਸ਼ਰੇਆਮ ਦੱਸਦੀ, ਮੈਨੂੰ ਕੋਈ ਡਰ ਨਹੀਂ ਉਹਨਾਂ ਬੰਦਿਆਂ ਤੋਂ। ਨੈਬ ਸਿੰਘ ਕਬੂਤਰ ਦੀ ਵਜ੍ਹਾ ਕਾਰਨ ਅੱਜ ਮੇਰਾ ਭਰਾ ਦੋਸ਼ੀ ਠਹਿਰਾਇਆ ਗਿਆ, ਪਰ ਮੇਰੇ ਭਰਾ ਤੇ ਕੋਈ ਦੋਸ਼ ਨਹੀਂ।
ਕਿਉਂ ਠਹਿਰਾਇਆ?
ਉਹ ਕਿਉਂਕਿ ਜੀ ਉਹਨਾਂ ਦੇ ਜਿਹੜੇ ਆਪਣੇ ਖੋਖਾ ਸੀ ਨਾਲ ਨਾਲ ਸੀਗੇ, ਉਹਦਾ ਥੋੜ੍ਹਾ ਜਿਹਾ ਵੱਡੇ ਬੰਦਿਆਂ ਨਾਲ ਲੇਵਲ ਹੈਗਾ। ਉਹ ਉਸਨੇ ਬੰਦੇ ਨੇ ਕਿਹਾ ਵੀ ਇਸ ਤਰੀਕੇ ਨਾਲ ਆ ਤੇ ਮੇਰਾ ਵੀ ਗੱਡੀ ਦੇ ਵਿੱਚ ਸਮਾਨ ਰਖਾ ਦੇ, ਮੈਂ ਆਪਦਾ ਖੋਖਾ ਚੱਕਦਾ। ਜਦੋਂ ਇਸ ਤਰੀਕੇ ਨਾਲ ਗੱਲਬਾਤ ਹੋਈ, ਮੇਰਾ ਭਰਾ ਗਿਆ, ਕਹਿੰਦਾ ਵੀ ਕੀ ਗੱਲ ਹੈ। ਮੈਕਸੀ ਏਜੰਸੀ ਕੋਲੇ ਸੱਦਿਆ ਸ਼ਾਮ ਨੂੰ 6:20 ਮਿੰਟਾਂ ਤੇ। ਜਦੋਂ ਸੱਦਿਆ ਤੇ 5911 ਗੱਡੀ ਖੜੀ ਸੀ, ਸਾਨੂੰ ਨਹੀਂ ਪਤਾ ਸੀ ਵੀ ਉਹ ਪੰਜਾਬ ਪੁਲਿਸ ਦੀ ਗੱਡੀ ਖੜੀ ਆ। ਸਿਵਲ ਦੇ ਵਿੱਚ ਅਧਿਕਾਰੀ ਸੀਗੇ, ਕਹਿੰਦਾ ਐਂ ਕਰ, ਇੱਕ ਗੱਟਾ ਸਮਾਨ ਦਾ ਮੇਰੇ ਕੋਲੇ ਆ, ਮੈਂ ਚੱਕ ਕੇ ਧਰਦਾ, ਇੱਕ ਤੂੰ ਧਰ ਦੇ। ਪੁਲਿਸ ਲੈ ਕੇ ਦੋਨਾਂ ਨੂੰ ਗਈ ਆ, ਪਰ ਉਹ 35,000 ਰੁਪਈਆ ਪਹਿਲਾਂ ਵਾਲੇ ਐਸਐਚਓ ਨੂੰ ਦੇ ਕੇ ਖੜਾ ਛੜਾਇਆ ਆ ਤੇ ਇਸ ਨੇ ਇਹਦੇ ਉੱਤੇ ਜਸਪ੍ਰੀਤ ਤੇ ਪਰਚਾ ਹੋਇਆ।
ਕੀ ਮੰਗ ਕਰਦੇ ਹੁਣ?
ਮੰਗ ਅਸੀਂ ਇਹੀ ਕਰਦੇ ਵੀ ਜਿਹੜੇ ਜਸਪ੍ਰੀਤ ਦੇ ਪਰਚੇ ਆ, ਇਹਨਾਂ ਤੇ ਵੱਡੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਬਰਾਂਚ ਕਰਵਾ ਕੇ ਉਹਦੇ ਪਰਚੇ ਰੱਦ ਕੀਤੇ ਜਾਣ। ਜਿਹੜੇ ਬੰਦੇ ਇਹ ਕੰਮ ਕਰ ਰਹੇ ਆ, ਚਿੱਟਾ, ਗੋਲੀਆਂ, ਸਮੈਕ, ਜੋ ਕੁਝ ਵੀ ਕਰ ਰਹੇ ਆ, ਜਿਹੜਾ ਵੀ ਨਸ਼ਾ ਕਰ ਰਹੇ ਆ, ਉਹ ਰਾਮਪੁਰੇ ਦੇ ਉੱਤੇ ਠੱਲ ਪਾਈ ਜਾਵੇ। ਰਾਮਪੁਰੇ ਦੇ ਵਿੱਚ ਜਿਹੜਾ ਬੰਦਾ ਵੀ ਕਰਦਾ, ਉਹਨੂੰ ਸਿੱਧੀ ਜੀ ਗੱਲ ਹੈ ਚੱਕਿਆ ਜਾਵੇ ਤੇ ਸਾਡੀ ਮੰਗ ਹੈ ਵੀ ਉੱਥੋਂ ਦਾ ਸਾਰਾ ਪ੍ਰਸ਼ਾਸਨ ਬਦਲਿਆ ਜਾਵੇ।
ਜਿਹਨੇ ਤੁਹਾਡਾ ਨਾਮ ਲਿਆ ਹੈ, ਐਸਐਚਓ ਨੇ ਤੁਹਾਡਾ ਨਾਮ ਲਿਆ, ਜਿਹੜੇ ਤੁਸੀਂ ਕਹਿੰਦੇ ਹੋ, ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ?
ਅਸੀਂ ਕਾਰਵਾਈ ਦੀ ਇਹੀ ਮੰਗ ਕਰਦੇ ਹਾਂ ਵੀ ਜਦੋਂ ਅੱਜ ਸਿੱਧੀ ਜਿਹੀ ਗੱਲ ਆ, ਸਾਰਿਆਂ ਨੂੰ ਦੱਸ ਸਕਦਾ, ਉਹ ਸਾਨੂੰ ਕਦੋਂ ਮਰਜ਼ੀ ਮਰਵਾ ਸਕਦਾ, ਉਹ ਤਾਂ ਇੱਕ ਮਿੰਟ ਦੇ ਵਿੱਚ ਕੋਈ ਵੀ ਕਾਰਵਾਈ ਕਰਾ ਸਕਦਾ। ਅਸੀਂ ਮੰਗ ਇਹੀ ਕਰਦੇ ਹਾਂ ਵੀ ਐਸਐਚਓ ਦੀ ਉੱਥੋਂ ਬਦਲੀ ਕਰਵਾਈ ਜਾਵੇ, ਜਿਹੜਾ ਉੱਥੋਂ ਦਾ ਸਟਾਫ ਹੈ ਉਹਨਾਂ ਦੀ ਵੀ ਬਦਲੀ ਕਰਵਾਈ ਜਾਵੇ। ਅਸੀਂ ਇਹ ਮੰਗ ਕਰਦੇ ਹਾਂ।
ਜੇਕਰ ਤੁਹਾਡੀ ਮੰਗ ਨਾ ਮੰਨੀ ਜਾਵੇ, ਤੁਸੀਂ ਇਸ ਨੂੰ ਲੈ ਕੇ ਸੀਐਮ ਨੂੰ ਮਿਲੋਗੇ ਜਾਂ ਕੀ ਕਰੋਗੇ ਅੱਗੇ?
ਹਾਂਜੀ। ਮੈਂ ਅੱਗੇ ਵੀ ਜਾਊਂਗੀ, ਮੈਂ ਕੋਰਟ 'ਚ ਵੀ ਜਾਊਂਗੀ ਜੀ। ਮੈਂ ਸਿੱਧੀ ਜਿਹੀ ਗੱਲ ਸੀਐਮ ਸਾਹਿਬ ਕੋਲ ਵੀ ਸਿੱਧੀ ਪਹੁੰਚੂੰਗੀ ਬਾਏ ਹੈਂਡ, ਚਾਹੇ ਉੱਥੇ ਮੈਨੂੰ ਮੀਡੀਆ ਲੈ ਕੇ ਜਾਣੀ ਪਵੇ, ਚਾਹੇ ਕੁਝ ਵੀ ਕਰਨਾ ਪਵੇ, ਚਾਹੇ ਮੈਨੂੰ ਉੱਥੇ ਮਰਨਾ ਪਵੇ ਕੁਛ ਖਾ ਕੇ, ਪਰ ਮੈਂ ਇਸ ਤੋਂ ਅੱਗੇ ਆਪਦੇ ਭਰਾ ਤੇ ਪਰਚਾ ਨਹੀਂ ਪੈਣ ਦਊਂਗੀ ਜਸਪ੍ਰੀਤ ਤੇ। ਮੇਰੀ ਇਹੀ ਮੰਗ ਹੈ ਜੀ।
ਹਾਂਜੀ ਸਰ, ਇੱਕ ਰਾਮਪੁਰੇ ਤੋਂ ਲੇਡੀਜ਼ ਮਿਲਣ ਆਏ ਸੀ, ਕੀ ਮਸਲਾ ਸੀ?
ਉਹ ਕਿ ਲੜਕੀ ਪੇਸ਼ ਹੋਈ ਸੀ ਸਾਹਿਬ ਦੇ ਅੱਜ, ਉਹਨਾਂ ਨੇ ਇਹ ਦੱਸਿਆ ਸੀਗਾ ਵੀ ਮੈਂ ਕੋਈ ਨਸ਼ੇ ਬਾਰੇ ਸ਼ਾਇਦ ਮੇਬੀ ਉਹਨਾਂ ਨੇ ਬੂਟਾ ਸਿੰਘ ਜਿਹੜੇ ਐਸਐਚਓ ਹੈਗੇ ਆ, ਉਹਨਾਂ ਨੂੰ ਕੋਈ ਦੱਸਿਆ ਸੀਗਾ ਤੇ ਉਹ ਕਹਿੰਦੇ ਵੀ ਸ਼ਾਇਦ ਮੇਰਾ ਨਾਮ ਉਹਨਾਂ ਨੇ ਡਿਸਕਲੋਜ਼ ਕਰਤਾ ਤੇ ਜੋ ਕੋਈ ਮਤਲਬ ਉਹਨਾਂ ਨੂੰ ਸ਼ਾਇਦ ਇਸ ਲੈਵਲ ਤੇ ਕੋਈ ਧਮਕੀਆਂ ਆ ਰਹੀਆਂ, ਜਿਹਦੇ ਬਾਰੇ ਉਹਨਾਂ ਨੇ ਅੱਜ ਐਪਲੀਕੇਸ਼ਨ ਦਿੱਤੀ ਹੈ। ਤੋ ਐਸਪੀਡੀ ਜਿਹੜੇ ਹੈਗੇ ਆ, ਉਹਨਾਂ ਨੂੰ ਮਾਰਕ ਕੀਤੀ ਦਰਖਾਸਤ ਤੇ ਵੈਰੀਫਾਈ ਕਰਕੇ ਜੇ ਮਤਲਬ ਵਾਕਿਆ ਦੇ ਵਿੱਚ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਤੇ ਉਹਨਾਂ ਤੇ ਐਕਸ਼ਨ ਲਿਆ ਜਾਊਗਾ ਜੀ।
ਦੱਸ ਤਾਂ ਜਿਹੜਾ ਵੀ ਵਿਅਕਤੀ ਕੋਈ ਸ਼ਿਕਾਇਤ ਕਰਦਾ ਹੈ, ਉਸਦੇ ਨਾਮ ਡਿਸਕਲੋਜ਼ ਹੁੰਦਾ ਕਿ ਨਹੀਂ ਹੁੰਦਾ ਤੁਹਾਡੇ ਵਿੱਚ?
ਵੈਸੇ ਤਾਂ ਨਹੀਂ ਹੁੰਦਾ, ਲੇਕਿਨ ਇਹ ਵੈਰੀਫਾਈ ਤਾਂ ਹੀ ਕਰ ਰਹੇ ਨਾ ਵੀ ਕੀ ਨਾਮ ਡਿਸਕਲੋਜ਼ ਹੋਇਆ ਹੈ ਕਿ ਕਿਸੇ ਹੋਰ ਨੇ ਤਾਂ ਨਹੀਂ ਕੀਤਾ ਜਾਂ ਕੀ ਹੋਇਆ। ਇਸੇ ਕਰਕੇ ਕਰਨਾ ਵੀ ਬੂਟਾ ਸਿੰਘ ਨੇ ਕੀਤਾ ਕਿ ਕਿਸੇ ਹੋਰ ਨੇ ਕੀਤਾ।
ਉਹਦੀ ਜਾਨ ਨੂੰ ਖਤਰਾ ਹੈ, ਡਲੇ ਮਾਰ ਰਹੇ ਉਹਦੇ ਘਰੇ ਉਸ ਬਾਰੇ ਕੀ ਕਹਿਣਾ?
ਉਹਦੇ ਬਾਰੇ ਉਹੀ ਸਾਰਾ ਵੈਰੀਫਾਈ ਕਰਕੇ ਤੇ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਹੋਊਗਾ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ ਜੀ।
ਜਿਹੜੀ ਲੇਡੀਜ਼ ਆ, ਉਹਨੇ ਕਿਹਾ ਕਿ ਬੂਟਾ ਸਿੰਘ ਨੇ ਵੀ ਘਰ ਘਰ ਜਾ ਕੇ ਜਿਨ੍ਹਾਂ ਦੇ ਨਾਂ ਰੱਖੇ ਉਹਨਾਂ ਨੂੰ ਜਾ ਕੇ ਕਿਹਾ ਵੀ ਇਸ ਲੇਡੀ ਨੇ ਤੁਹਾਨੂੰ ਫਸਾਉਣਾ, ਇਹ ਐਪਲੀਕੇਸ਼ਨ ਦਿੱਤੀ।
ਇਸੇ ਕਰਕੇ ਜਿਹੜੀ ਦਰਖਾਸਤ ਹੈ ਐਸਪੀਡੀ ਸਾਹਿਬ ਨੂੰ ਉਹਦੀ ਜਿਹੜੀ ਵੈਰੀਫਾਈ ਕੀਤੀ, ਮਾਰਕ ਕੀਤੀ ਗਈ ਹੈ। ਐਸਪੀਡੀ ਸਾਹਿਬ ਉਹਦਾ ਹੈ 2 ਦਿਨਾਂ ਚ ਕਨਕਲੂਜਨ ਕੱਢ ਕੇ ਸਾਨੂੰ ਦੱਸ ਦੇਣਗੇ ਵੀ ਕੀ ਉਹਦੇ ਵਿੱਚ ਐਸਐਚਓ ਦਾ ਫਾਲਟ ਹੈ, ਕਿ ਐਸਐਚਓ ਨੇ ਘਰ ਘਰ ਜਾ ਕੇ ਜੋ ਉਹਨਾਂ ਮਦਈ ਦੱਸਣ ਮੁਤਾਬਕ ਕਿ ਉਹਨੇ ਵੀ ਉਹਨਾਂ ਦਾ ਨਾਂ ਲਿਆ, ਜੇ ਉਹਨਾਂ ਨੇ ਕੋਈ ਇਹ ਗੱਲ ਸਾਹਮਣੇ ਆਉਂਦੀ ਤਾਂ ਜ਼ਰੂਰ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ।